ਯਾਹੂ ਫਾਈਨੈਂਸ ਨੇ, ਹਰਜੋਤ ਸਿੰਘ ਜੀ, ਰੀਸੈਂਟਲੀ Housing ਨੂੰ ਲੈ ਕੇ ਜਿਹੜੀ ਇੱਕ ਅ, ਕਹਿ ਲਓ ਵੀ news ਛਾਪੀ ਆ, ਖਬਰ ਛਾਪੀ ਆ, ਕਹਿੰਦੇ ਵੀ Housing ਦੇ ਵਿੱਚ ਇੰਟਰਸਟ ਰੇਟਸ ਦੇ ਨਾਲੋਂ ਵੀ ਹੋਰ ਵੱਡੀ ਸਮੱਸਿਆ ਆ। Housing ਦੀ ਜਿਹੜੀ ਕੱਲੀ ਸਮੱਸਿਆ ਹੁਣ ਇੰਟਰਸਟ ਰੇਟ ਨਹੀਂ ਜਿਹੜੀ ਉਹ ਰਹਿ ਗਈ। ਸਾਲ ਹੋ ਗਿਆ ਆ, federal reserve ਨੇ ਆਪਣਾ ਜਿਹੜਾ ਬੇਸ ਲੈਂਡਿੰਗ ਰੇਟ ਆ ਉਹ ਸਥਿਰ ਰੱਖਿਆ ਆ, ਉਸ ਦੇ ਵਿੱਚ ਨਾ ਵਧਾਇਆ ਆ ਤੇ ਨਾ ਹੀ ਇਹ ਘਟਾਇਆ ਆ। ਬਾਰ-ਬਾਰ ਇਹ ਕਹਿ ਰਹੇ ਆ ਵੀ ਇਹ ਅ, ਘਟਾਏ ਜਾਣਗੇ, ਕਟੌਤੀ ਇਸ ਦੇ ਵਿੱਚ ਹੋਊਗੀ, ਪਰ ਇਸ ਦੇ ਨਾਲ ਨਾਲ ਜਿਹੜਾ ਦੇਖਿਆ ਜਾਵੇ ਤਾਂ ਜਿਹੜਾ ਦਸ ਈਅਰ ਟ੍ਰੈਜਰੀ ਨੋਟ ਆ, ਉਹਦੀ ਯੀਲਡ ਵੀ ਚਾਰ ਪਰਸੈਂਟ ਦੇ ਇਰਦ ਗਿਰਦ ਜਾਂ ਉਸ ਤੋਂ ਵੱਧ ਹੀ ਅ, ਰਹੀ ਹੈਗੀ ਆ। ਤੀਹ ਈਅਰ ਜਿਹੜੇ ਕਨਫਾਰਮਿੰਗ ਮਾਰਗੇਜੇਸ ਆ, ਉਹ ਸੱਤ ਪਰਸੈਂਟ ਅ, ਤੋਂ ਪਾਰ ਇੱਕ ਵਾਰੀ ਫੇਰ ਜਾ ਚੁੱਕੇ ਆ। inflation ਰਿਡਿਊਸ ਨਹੀਂ ਹੋ ਰਹੀ, long term interest rate higher ਨੇ ਪਹਿਲੇ ਕੁਆਟਰ ਦੇ ਵਿੱਚ, ਤੇ ਕਹਿੰਦੇ ਵੀ ਬਿਲਡਰ ਸੈਂਟੀਮੈਂਟ ਇਸ ਦੇ ਕਰਕੇ ਡਾਊਨ ਆ ਰਿਹਾ ਹੈਗਾ ਆ। ਸੋ ਅ, ਕਹਿ ਤਾਂ ਇਹੀ ਰਹੇ ਆ ਵੀ ਆਪਾਂ ਅਖੀਰ ਲੜਾਈ ਦੇ ਅਖੀਰਲੇ ਹਿੱਸੇ ਦੇ ਵਿੱਚ ਆ inflation ਦੇ ਨਾਲ, ਪਰ ਸਸਟੇਨੇਬਲ ਤਰੀਕੇ ਦੇ ਨਾਲ ਜਾਂ ਅਫੋਰਡੇਬਲ ਤਰੀਕੇ ਦੇ ਨਾਲ ਕੰਸਟਰਕਟ ਕਰਨਾ ਅਫੋਰਡੇਬਲ Housing ਨੂੰ, ਉਹ ਇਸ ਟਾਈਮ ਕਹਿੰਦੇ ਸਭ ਤੋਂ ਵੱਡੀ ਜਿਹੜੀ ਆ ਚੁਣੌਤੀ ਬਣੀ ਪਈ ਆ। ਇਨਵੈਂਟੋਰੀ ਕੋਈ ਜ਼ਿਆਦਾ ਨਹੀਂ ਆ, ਘਰ ਘੱਟ ਨੇ, ਰੇਟਸ ਹਾਈ ਨੇ, ਜਿਹਦੇ ਕਰਕੇ ਲੋਕ ਇਸ ਟਾਈਮ ਘਰਾਂ ਨੂੰ ਖਰੀਦੋ ਫਰੋਖਤ ਕਰਨ ਦੇ ਵਿੱਚ ਥੋੜਾ ਬਹੁਤਾ ਹੱਥ ਖਿੱਚ ਕੇ ਰੱਖ ਰਹੇ ਆ।
ਜੀ ਬਿਲਕੁਲ। ਸੋ ਕੰਸਟਰਕਸ਼ਨ ਵੀ ਜਿਹੜੀ ਸਲੋ ਹੋ ਰਹੀ ਹੈਗੀ ਆ, ਡਿਮਾਂਡ ਹਜੇ ਵੀ ਜਿਹੜੀ ਹਾਈ ਹੈਗੀ ਆ ਤੇ ਇਸੇ ਕਰਕੇ ਘਰਾਂ ਦੀਆਂ ਪ੍ਰਾਈਸਸ ਵੀ ਹਾਈ ਹੈਗੀਆਂ, ਅ, ਪਰ ਇੰਟਰਸਟ ਰੇਟ ਜਿਹੜਾ ਆ ਉਹ ਵੀ ਇਸ ਟਾਈਮ ਦੇ ਉੱਤੇ ਕਾਫੀ ਹਾਈ ਹੈਗਾ।
ਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਜਿਹੜਾ Federal Housing Finance Agency data ਆ, ਉਹ ਇਹ ਦੱਸਦਾ ਹੈ ਵੀ ਜਿਹੜੇ ਹੋਮ ਓਨਰਸ ਆ, ਉਹ ਨੈਸ਼ਨਲ ਮਾਰਗੇਜ ਰੇਟ ਇਸ ਮੌਕੇ ਚਾਰ ਪਰਸੈਂਟ ਦੇ ਉੱਤੇ ਐਵਰੇਜ ਜਿਹੜਾ ਉਹ ਨੈਸ਼ਨਲ ਐਵਰੇਜ ਜਿਹੜਾ ਉਹ ਦੇ ਰਹੇ ਆ, ਤੇ ਅ, ਡੇਢ ਮਿਲੀਅਨ ਜਿਹੜੇ ਘਰ ਘੱਟ ਫॉर ਸੇਲ ਨੇ ਅ, ਜੇ ਜਦੋਂ ਫੈਡ ਜਿਹੜਾ ਰੇਟ ਰੇਜ਼ ਕਰਨੇ ਸ਼ੁਰੂ ਕੀਤੇ ਸੀ ਉਸ ਦੇ ਜਿਹੜਾ ਮੁਕਾਬਲੇ। ਸੋ ਇਨਵੈਂਟੋਰੀ ਦੀ ਡੈਫੀਨਿਟਲੀ ਜਿਹੜੀ ਇੱਕ ਪ੍ਰੋਬਲਮ ਆ ਰਹੀ ਹੈ, ਕਿਉਂਕਿ ਜਿਨ੍ਹਾਂ ਦੇ ਹੁਣ ਘੱਟ ਇੰਟਰਸਟ ਰੇਟ ਦੇ ਵਿੱਚ ਲੌਕ ਹੋਏ ਆ, ਉਹ ਵੇਚਣਾ ਨਹੀਂ ਚਾਹ ਰਹੇ। ਉਹ ਕਹਿੰਦੇ ਵੀ ਹੁਣ ਜੇ ਨਵੇਂ ਥਾਂ ਤੇ ਲਵਾਂਗੇ ਕਿੱਥੇ ਸੱਤ ਪਰਸੈਂਟ ਦਾ ਮਿਲਣਾ ਆ, ਘਰਾਂ ਦੀਆਂ ਕੀਮਤਾਂ ਵੀ ਕੋਈ ਇੰਨੀਆਂ ਨਹੀਂ ਘਟੀਆਂ ਵੀ ਆਪਾਂ ਨੂੰ ਜਿਹੜਾ ਕੋਈ ਓਵਰਆਲ ਫਾਇਦਾ ਜਿਹੜਾ ਉਹ ਹੋਵੇ। ਹਾਂ, ਜਿਹਨੇ ਡਾਊਨ ਸਾਈਜ਼ ਕਰਨਾ, ਕੋਈ ਮੂਵ ਕਰ ਰਿਹਾ ਆ, ਅ, ਜਿਹਨੂੰ ਕਰਨਾ ਹੀ ਮਜਬੂਰੀ 'ਚ ਪੈ ਰਿਹਾ, ਉਹੀ ਇਦਾਂ ਦਾ ਕੰਮ ਜਿਹੜਾ ਘਰਾਂ ਨੂੰ ਲੈ ਕੇ ਕਰ ਰਿਹਾ ਆ। ਪਰ ਓਵਰਆਲ ਜਿਹੜੇ ਲੋਕ ਟਿਕੇ ਨੇ ਉਹ ਟਿਕੇ ਨੇ। ਇਨਵੈਸਟਮੈਂਟ ਵਾਲੇ ਨੂੰ ਵੀ ਇਸ ਟਾਈਮ ਕੋਈ ਫਾਇਦਾ ਨਹੀਂ ਆ ਵੀ ਉਹਦੀ ਮਾਰਗੇਜ ਜਿਹੜੀ ਰੇਟਸ ਆ, ਉਹਦਾ ਜਿਹੜਾ ਮੰਥਲੀ ਆ, ਉਹ ਰੈਂਟ ਦੇ ਨਾਲੋਂ ਅ, ਅ, ਜਿਹੜਾ ਵੱਧ ਆ ਰਿਹਾ। ਸੋ ਉਹ ਵੀ ਕਹਿੰਦਾ ਵੀ ਇਸ ਟਾਈਮ ਉਹ ਰੁਕੇ ਪਏ ਨੇ। ਸੋ ਦੇਖੋ ਕੀ ਇਸ ਦੇ ਵਿੱਚ ਜਿਹੜਾ ਉਹ ਬਣਦਾ ਆ, ਪਰ ਹਾਲ ਦੀ ਘੜੀ ਜਿਹੜੀ Housing ਮਾਰਕੀਟ ਆ ਉਹਦੇ ਵਿੱਚ ਅ, ਕਹਿ ਲਓ ਵੀ ਸਟੈਗਨੈਂਸੀ ਜਿਹੀ ਦੇਖਣ ਨੂੰ ਮਿਲ ਰਹੀ।